ਸਾਧ ਸੰਗਤ ਜੀ, ਸ਼ੇਖ ਸ਼ਰਫ ਨਾਲ ਬਚਨ ਬਿਲਾਸ ਕਰਦਿਆਂ ਹੋਇਆਂ ਗੁਰੂ ਜੀ ਨੂੰ ਪਤਾ ਲੱਗਾ ਕਿ ਸਿਕੰਦਰ ਲੋਧੀ, ਦਿੱਲੀ ਦਾ ਪਾਤਸ਼ਾਹ, ਇਸ ਧਰਮ ਦੇ ਵਾਧੇ ਦੀ ਧੁਨ ਵਿੱਚ ਸ਼ੁਦਾਈ ਹੋ ਗਿਆ ਹੈ। ਉਹ ਉਹਨਾਂ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ ਜੋ ਸਾਂਝਾ ਪ੍ਰਚਾਰ ਕਰਦੇ ਨੇ। ਅਜੇ ਕੱਟੜ ਹਿੰਦੂ ਤਾਂ ਸ਼ਾਇਦ ਉਸ ਕੋਲੋਂ ਬਚ ਜਾਵੇ, ਪਰ ਉਹ ਨਹੀਂ ਬਚ ਸਕਦਾ ਜੋ ਆਖੇ ਕਿ ਹਿੰਦੂਆਂ ਤੇ ਮੁਸਲਮਾਨਾਂ ਨੂੰ ਵੀਰਾਂ ਵਾਂਗ ਰਹਿਣਾ ਚਾਹੀਦਾ ਹੈ। ਸਾਰੇ ਇਸ ਖੁਦਾ ਪਰਮਾਤਮਾ ਦੇ ਪੁੱਤਰ ਹਨ। ਕਈ ਐਸੇ ਸਾਧੂ ਉਸਨੇ ਕੈਦ ਕੀਤੇ ਹੋਏ ਨੇ ਤੇ ਕਈਆਂ ਨੂੰ ਕਤਲ ਕਰਵਾ ਦਿੱਤਾ ਹੈ। ਧਰਮ ਦੇ ਨਾਂ ਉੱਤੇ ਉਹ ਅੱਤਿਆਚਾਰ ਕਰ ਰਿਹਾ ਹੈ। ਗੁਰੂ ਜੀ ਵੀ ਐਸੇ ਜਾਬਰਾਂ ਨੂੰ ਸੋਧਣ ਵਾਸਤੇ ਹੀ ਚੜ੍ਹੇ ਸਨ। ਗੁਰੂ ਜੀ ਨੇ ਪੱਕਾ ਫੈਸਲਾ ਕਰ ਲਿਆ ਕਿ ਦਿੱਲੀ ਜਾਣਗੇ ਅਤੇ ਬਾਦਸ਼ਾਹ ਨੂੰ ਜ਼ਰੂਰ ਮਿਲਣਗੇ। ਸ਼ੇਖ ਸ਼ਰਫ ਨੂੰ ਨਿਹਾਲ ਕਰਕੇ ਅਤੇ ਉਸ ਨਾਲ ਸਦੀਵੀ ਮਿੱਤਰਤਾ ਕਾਇਮ ਕਰਕੇ ਗੁਰੂ ਜੀ ਚੌ ਦਿਨਾਂ ਪਿੱਛੋਂ ਦਿੱਲੀ ਸ਼ਹਿਰ ਆ ਗਏ। ਦੇਵਨੈਤ ਨਾਲ ਕਿਸੇ ਕਾਰਨ ਇੱਕ ਸ਼ਾਹੀ ਹਾਥੀ ਬਾਦਸ਼ਾਹ ਸਿਕੰਦਰ ਲੋਧੀ ਦਾ ਮਰ ਗਿਆ। ਮਹਾਵਤ ਤੇ ਉਸ ਦਾ ਪਰਿਵਾਰ ਪਿੱਟ-ਪਿੱਟ ਕੇ ਖੀਵਾ ਹੋ ਰਿਹਾ ਸੀ, ਕਿਉਂਕਿ ਉਹਨਾਂ ਦਾ ਰੁਜ਼ਗਾਰ ਮਾਰਿਆ ਗਿਆ ਸੀ। ਨਾਲ ਹੀ ਹਾਥੀ ਮਹਾਵਤ ਕੋਲੋਂ ਬਾਦਸ਼ਾਹੀ ਮਹਿਲਾਂ ਤੋਂ ਬਾਹਰ ਮਰਿਆ ਸੀ। ਗੁਰੂ ਜੀ ਬਾਜ਼ਾਰੋਂ ਬਾਜ਼ਾਰ ਜਾਂਦੇ ਸਨ ਤਾਂ ਉਹਨਾਂ ਨੇ ਰੋਣ ਦੀ ਕੂਕ ਪੁਕਾਰ ਸੁਣੀ। ਨੇੜੇ ਚਲੇ ਗਏ। ਮਹਾਵਤ ਅਤੇ ਉਹਦੇ ਪਰਿਵਾਰ ਦੀ ਭੈੜੀ ਦਸ਼ਾ ਦੇਖ ਕੇ ਦਿਆਲੂ ਕਿਰਪਾਲੂ ਜਗਤ ਗੁਰੂ ਨੂੰ ਦਇਆ ਆ ਗਈ। ਮਹਾਵਤ ਨੂੰ ਆਖਣ ਲੱਗੇ, ਪੁਰਸ਼ਾ, ਰੋਣਾ ਬੰਦ ਕਰ ਦੇ, ਸਤਨਾਮ ਸਤ ਕਰਤਾਰ ਦਾ ਜਾਪ ਕਰ, ਤੇਰਾ ਹਾਥੀ ਮਰਿਆ ਨਹੀਂ, ਜਿਉਂਦਾ ਹੈ। ਹਾਥੀ ਮਰੇ ਨੂੰ ਕਿੰਨਾ ਚਿਰ ਹੋ ਚੁੱਕਾ ਸੀ। ਮਹਾਵਤ ਕਿਵੇਂ ਮੰਨੇ? ਉਸਨੇ ਗੁਰੂ ਜੀ ਦਾ ਬਚਨ ਤਾਂ ਅਣਸੁਣਿਆ ਕਰ ਦਿੱਤਾ, ਪਰ ਗੁਰੂ ਜੀ ਦੇ ਚਿਹਰੇ ਵੱਲ ਵੇਖਣ ਲੱਗਾ। ਗੁਰੂ ਜੀ ਨੇ ਮੁੜ ਕਿਹਾ, ਪੁਰਸ਼ਾ, ਹਾਥੀ ਵੱਲ ਦੇਖ, ਅੱਖਾਂ ਵਿੱਚ ਹੰਝੂ ਪੂੰਝ ਲੈ, ਹਾਥੀ ਨਹੀਂ ਮਰਿਆ। ਮਹਾਵਤ ਨੇ ਮੁੜ ਕੇ ਹਾਥੀ ਵੱਲ ਵੇਖਿਆ। ਲੰਮਾ ਪਿਆ ਹਾਥੀ ਕਿੰਨੀ ਥਾਂ ਮੱਲੀ ਪਿਆ ਸੀ। ਜਦੋਂ ਮਹਾਵਤ ਨੇ ਨਜ਼ਰ ਮਾਰੀ ਤਾਂ ਹਾਥੀ ਸੱਚਮੁੱਚ ਜਿਉਂਦਾ ਸੀ। ਉਹ ਕੰਨ ਹਿਲਾਈ ਜਾਂਦਾ ਸੀ। ਹਾਥੀ ਦੇ ਕੰਨ ਹਿਲਦੇ ਦੇਖ ਕੇ ਮਹਾਵਤ ਗੁਰੂ ਜੀ ਦੇ ਚਰਨੀਂ ਢਹਿ ਪਿਆ। ਉਸ ਦਾ ਪਰਿਵਾਰ ਰੋਣ ਦੀ ਥਾਂ ਹੱਸ ਪਿਆ। ਇੱਕ ਪਲ ਵਿੱਚ ਹੀ ਰੌਂ ਬਦਲ ਗਈ। ਹਾਥੀ ਉੱਠ ਕੇ ਤੁਰ ਪਿਆ। ਜਿਸ ਵੇਲੇ ਗੁਰੂ ਜੀ ਨੇ ਕੌਤਕ ਕੀਤਾ, ਉਸ ਵੇਲੇ ਉੱਥੇ ਸੌ ਕੁ ਇਸਤਰੀ ਮਰਦ ਸਨ। ਉਹਨਾਂ ਨੇ ਸਾਰੇ ਸ਼ਹਿਰ ਵਿੱਚ ਖਬਰ ਕਰ ਦਿੱਤੀ ਕਿ ਬਾਦਸ਼ਾਹ ਦੇ ਮਰੇ ਹਾਥੀ ਨੂੰ ਇੱਕ ਫਕੀਰ ਨੇ ਜ਼ਿੰਦਾ ਕਰ ਦਿੱਤਾ ਹੈ। ਕਿਸੇ ਕਿਹਾ ਕੋਈ ਕਰਨੀ ਵਾਲਾ ਸਾਧੂ ਹੈ, ਕਿਸੇ ਆਖਿਆ ਹਿੰਦੂ ਅਵਤਾਰ ਹੈ। ਜਿਉਂ-ਜਿਉਂ ਲੋਕਾਂ ਨੇ ਸੁਣਿਆ, ਤਿਉਂ-ਤਿਉਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪੁੱਜੇ। ਦਰਸ਼ਨ ਕਰਕੇ ਨਿਹਾਲ ਹੋਏ। ਸਭ ਨੂੰ ਸਤਨਾਮ ਸਤ ਕਰਤਾਰ ਦਾ ਸਿਮਰਨ ਦੱਸ ਕੇ ਜੀਵਨ ਮੁਕਤੀ ਦਾ ਰਾਹ ਦੱਸਿਆ। ਹੌਲੀ-ਹੌਲੀ ਇਹ ਖਬਰ ਬਾਦਸ਼ਾਹ ਸਿਕੰਦਰ ਲੋਧੀ ਦੇ ਕੰਨਾਂ ਤੱਕ ਵੀ ਪਹੁੰਚ ਗਈ। ਉਸਨੇ ਉਸੇ ਵੇਲੇ ਮੌਲਵੀ ਤੇ ਵਜ਼ੀਰ ਸੱਦੇ, ਪੂਰੇ ਵੇਰਵੇ ਨਾਲ ਸਾਰੀ ਗੱਲ ਪੁੱਛੀ। ਪੂਰੀ ਘਟਨਾ ਸੁਣ ਚੁੱਕਣ ਪਿੱਛੋਂ ਬਾਦਸ਼ਾਹ ਨੇ ਵਜ਼ੀਰਾਂ ਤੇ ਮੌਲਵੀਆਂ ਨੂੰ ਆਖਿਆ ਕਿ ਮੈਂ ਉਸ ਫਕੀਰ ਦੇ ਕੋਲ ਜਾਣਾ ਚਾਹੁੰਦਾ, ਮੈਂ ਪੂਰਾ ਪਤਾ ਕਰਨਾ ਹੈ ਕਿ ਉਹ ਕਿੰਨਾ ਕੁ ਵਲੀ ਹੈ।
ਸਬੱਬ ਨਾਲ ਜਿਸ ਵੇਲੇ ਬਾਦਸ਼ਾਹ ਰਾਜ ਮਹਿਲਾਂ ਵਿੱਚੋਂ ਨਿਕਲਿਆ, ਉਸ ਸਮੇਂ ਗੁਰੂ ਜੀ ਤੇ ਮਰਦਾਨਾ ਰੱਬੀ ਰੰਗ ਵਿੱਚ ਰੰਗੇ ਹੋਏ ਉਧਰ ਨੂੰ ਤੁਰੇ ਆਉਂਦੇ ਸਨ। ਉਹਨਾਂ ਦੇ ਪਿੱਛੇ ਹਿੰਦੂ ਤੇ ਮੁਸਲਮਾਨਾਂ ਦੀ ਭੀੜ ਸੀ। ਬਾਦਸ਼ਾਹ ਗੁਰੂ ਜੀ ਦਾ ਲਿਬਾਸ ਦੇਖ ਕੇ ਦੰਗ ਰਹਿ ਗਿਆ। ਉਸ ਨੂੰ ਗੁਰੂ ਜੀ ਨਾ ਹਿੰਦੂ ਦਿਸੇ ਨਾ ਮੁਸਲਮਾਨ। ਬਾਦਸ਼ਾਹ ਸਿਕੰਦਰ ਲੋਧੀ ਤੇ ਗੁਰੂ ਜੀ ਦਾ ਮੇਲ ਹੋ ਗਿਆ। ਮੌਲਵੀ ਨੇ ਅੱਗੇ ਹੋ ਕੇ ਗੁਰੂ ਜੀ ਕੋਲੋਂ ਪੁੱਛਿਆ, ਸਾਈਂ ਲੋਕਾ, ਬਾਦਸ਼ਾਹ ਸਲਾਮਤ ਪੁੱਛਦੇ ਹਨ ਕਿ ਹਾਥੀ ਮਰ ਗਿਆ ਸੀ, ਉਸ ਨੂੰ ਜਿਉਂਦਾ ਤੁਸੀਂ ਕੀਤਾ ਹੈ? ਗੁਰੂ ਜੀ ਨੇ ਕਿਹਾ ਕਿ ਬਾਦਸ਼ਾਹ ਬੋਲ ਨਹੀਂ ਸਕਦੇ? ਮੌਲਵੀ ਨੇ ਕਿਹਾ, ਬੋਲ ਸਕਦੇ ਹਨ। ਗੁਰੂ ਜੀ ਨੇ ਕਿਹਾ, ਫਿਰ ਆਪ ਪੁੱਛ ਲੈਣ। ਗੁਰੂ ਜੀ ਦਾ ਇਹ ਦਲੇਰੀ ਭਰਿਆ ਬਚਨ ਸੁਣ ਕੇ ਮੌਲਵੀ ਤਾਂ ਠਠੰਬਰ ਗਿਆ ਤੇ ਬਾਦਸ਼ਾਹ ਅੱਗੇ ਹੋਇਆ। ਬਾਦਸ਼ਾਹ ਨੇ ਆਪ ਗੁਰੂ ਕੋਲੋਂ ਪੁੱਛਿਆ, ਰੱਬ ਦੇ ਬੰਦੇ, ਹਾਥੀ ਨੂੰ ਤੂੰ ਜਿਉਂਦਾ ਕੀਤਾ ਸੀ? ਮੇਰੇ ਕਰਤਾਰ ਨੇ, ਗੁਰੂ ਜੀ ਨੇ ਉੱਤਰ ਦਿੱਤਾ। ਸਿਕੰਦਰ ਲੋਧੀ ਨੇ ਕਿਹਾ, ਤੇਰਾ ਕਰਤਾਰ ਕਿੱਥੇ ਹੈ? ਤਾਂ ਗੁਰੂ ਜੀ ਕਹਿਣ ਲੱਗੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭਾਵ ਮੇਰਾ ਕਰਤਾਰ ਉਹ ਇੱਕ ਹੈ ਜਿਸ ਦਾ ਆਕਾਰ ਕੋਈ ਨਹੀਂ, ਪਰ ਉਸ ਦਾ ਨਾਮ ਸੱਤ ਹੈ। ਉਹ ਜਗਤ ਨੂੰ ਬਣਾਉਣ ਵਾਲਾ ਪੁਰਖ ਹੈ। ਉਹ ਕਿਸੇ ਕੋਲੋਂ ਡਰਦਾ ਨਹੀਂ, ਨਾ ਕਿਸੇ ਨਾਲ ਵੈਰ ਰੱਖਦਾ ਹੈ। ਉਹ ਸਮੇਂ ਦੇ ਚੱਕਰ ਤੋਂ ਬਾਹਰ ਹੈ। ਮੂਰਤੀਮਾਨ ਹੋ ਕੇ ਜੂਨਾਂ ਵਿੱਚ ਨਹੀਂ ਪਾਉਂਦਾ, ਪਰ ਉਹ ਮਿਲਦਾ ਤਾਂ ਹੈ ਜੇ ਸੱਚੇ ਗੁਰੂ ਦੀ ਕਿਰਪਾ ਹੋਵੇ, ਤਾਂ ਐਵੇਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਜੇ ਤੇਰਾ ਕਰਤਾਰ ਹੈ ਤਾਂ ਉਸ ਨੂੰ ਆਖ ਉਸੇ ਹਾਥੀ ਨੂੰ ਮੁੜ ਕੇ ਮਾਰ ਦੇਵੇ ਤੇ ਫੇਰ ਜਿਉਂਦਾ ਕਰੇ। ਸਿਕੰਦਰ ਲੋਧੀ ਨੇ ਆਖਿਆ। ਗੁਰੂ ਜੀ ਨੇ ਕਿਹਾ, ਕਰਤਾਰ ਦਾ ਇਮਤਿਹਾਨ ਬੰਦਾ ਨਹੀਂ ਲੈ ਸਕਦਾ, ਇਸ ਜ਼ਿੱਦ ਨੂੰ ਕਰਨਾ ਚੰਗਾ ਨਹੀਂ। ਸਿਕੰਦਰ ਨੇ ਕਿਹਾ, ਕੁਝ ਵੀ ਹੋਵੇ, ਹਾਥੀ ਮਾਰਿਆ ਜਾਵੇ। ਗੁਰੂ ਜੀ ਕਹਿਣ ਲੱਗੇ, ਅੱਛਾ, ਜੋ ਮੇਰੇ ਕਰਤਾਰ ਦੀ ਮਰਜ਼ੀ ਹੈ ਉਹ ਕੁਝ ਹੋਵੇਗਾ। ਸਿਕੰਦਰ ਉਸੇ ਹਾਥੀ ਉੱਤੇ ਚੜ੍ਹ ਕੇ ਬਾਦਸ਼ਾਹੀ ਮਹਿਲਾਂ ਵਿੱਚੋਂ ਬਾਹਰ ਆਇਆ ਸੀ। ਬਾਦਸ਼ਾਹ ਦੇ ਦੇਖਦਿਆਂ ਦੇਖਦਿਆਂ ਹਾਥੀ ਮਰ ਗਿਆ। ਸਾਰੇ ਵੇਖ ਕੇ ਹੈਰਾਨ ਹੋ ਗਏ। ਸਿਕੰਦਰ ਦੇ ਦਿਲ ਨੂੰ ਇਹ ਤਾਂ ਖੜਕ ਗਈ ਕਿ ਇਹ ਫਕੀਰ ਹੈ ਕੋਈ ਕਰਾਮਾਤੀ, ਪਰ ਬਾਦਸ਼ਾਹੀ ਹੰਕਾਰ ਤੇ ਮਜ਼ਹਬੀ ਹੱਠ ਨੇ ਉਸ ਨੂੰ ਮੂਰਖਪੁਣੇ ਤੋਂ ਬਾਹਰ ਨਾ ਹੋਣ ਦਿੱਤਾ। ਸਿਕੰਦਰ ਲੋਧੀ ਨੇ ਗੁਰੂ ਜੀ ਨੂੰ ਕਿਹਾ, ਹੁਣ ਇਸ ਨੂੰ ਜਿਉਂਦਾ ਵੀ ਕਰ। ਗੁਰੂ ਜੀ ਨੇ ਕਿਹਾ, ਹੁਕਮ ਮੈਂ ਆਪਣੇ ਕਰਤਾਰ ਦਾ ਮੰਨਦਾ ਹਾਂ, ਕਿਸੇ ਬੰਦੇ ਦਾ ਨਹੀਂ। ਤਾਂ ਸਿਕੰਦਰ ਕਹਿਣ ਲੱਗਾ, ਮੈਂ ਤਾਂ ਬਾਦਸ਼ਾਹ ਹਾਂ। ਗੁਰੂ ਜੀ ਬੋਲੇ, ਭੋਲੇ ਬੰਦੇ, ਸੋਚ, ਇਸ ਤਖਤ ਉੱਤੇ ਅਨੇਕਾਂ ਬਾਦਸ਼ਾਹ ਹੋ ਗਏ, ਕਈ ਸਿਕੰਦਰ ਹੋ ਗਏ, ਉਹ ਕਿੱਥੇ ਹਨ? ਕੀ ਉਹ ਕਬਰਾਂ ਵਿੱਚ ਨਹੀਂ ਜਾ ਸੁੱਤੇ? ਸਿਕੰਦਰ ਕੋਈ ਸ਼ਰਮਿੰਦਾ ਜਿਹਾ ਹੋ ਗਿਆ। ਬਾਦਸ਼ਾਹੀ ਹੱਠ ਨੂੰ ਉਸਨੇ ਨਾ ਛੱਡਿਆ। ਉਹ ਕ੍ਰੋਧ ਨਾਲ ਬੋਲਿਆ, ਜਾਂ ਹਾਥੀ ਜਿਉਂਦਾ ਕਰੋ, ਨਹੀਂ ਤੇ ਬੰਦੀਖਾਨੇ ਸੁੱਟੇ ਜਾਓਗੇ। ਅੱਗੇ ਹਾਥੀ ਮਹਾਵਤ ਦੇ ਪਰਿਵਾਰ ਦੇ ਤਰਲਿਆਂ ਨੇ ਜਿਉਂਦਾ ਕੀਤਾ ਸੀ, ਹੁਣ ਬਾਦਸ਼ਾਹੀ ਹੁਕਮ ਨਾਲ ਜਿਉਂਦਾ ਨਹੀਂ ਹੋ ਸਕਦਾ। ਬੰਦੀਖਾਨੇ ਸੁੱਟੋ ਜਾਂ ਕਾਠ ਮਾਰੋ, ਗੁਰੂ ਜੀ ਦਾ ਜਵਾਬ ਸੀ।
ਮੂਰਖ ਸਿਕੰਦਰ ਕ੍ਰੋਧਵਾਨ ਹੋ ਗਿਆ। ਉਸਨੇ ਆਪਣੇ ਆਦਮੀਆਂ ਨੂੰ ਹੁਕਮ ਕੀਤਾ ਕਿ ਇਸ ਫਕੀਰ ਨੂੰ ਬੰਦੀਖਾਨੇ ਬੰਦ ਕਰ ਦਿਓ, ਜਿੰਨਾ ਚਿਰ ਹਾਥੀ ਜਿਉਂਦਾ ਨਾ ਕਰੇ ਉਨਾ ਚਿਰ ਛੱਡਣਾ ਨਹੀਂ। ਇਹ ਹਿੰਦੂ ਫਕੀਰ ਹੈ, ਇਸਲਾਮ ਦੇ ਵਿਰੁੱਧ ਕੁਫਰ ਦਾ ਪ੍ਰਚਾਰ ਕਰਦਾ ਹੈ। ਬਾਦਸ਼ਾਹ ਦੇ ਹੁਕਮ ਨੂੰ ਟਾਲਣ ਦਾ ਹੌਸਲਾ ਕੌਣ ਕਰੇ? ਸਰਕਾਰੀ ਆਦਮੀਆਂ ਨੇ ਉਸੇ ਵੇਲੇ ਮਰਦਾਨੇ ਤੇ ਗੁਰੂ ਜੀ ਨੂੰ ਅੱਗੇ ਲਾ ਕੇ ਬੰਦੀਖਾਨੇ ਵੱਲ ਤੋਰ ਲਿਆ। ਅੰਤਰਜਾਮੀ ਖੁਦ ਬੰਦੀਖਾਨੇ ਜਾਣਾ ਚਾਹੁੰਦੇ ਸਨ, ਕਿਉਂਕਿ ਸਿਕੰਦਰ ਦੇ ਬੰਦੀਖਾਨੇ ਵਿੱਚ ਸੈਂਕੜੇ ਹਿੰਦੂ ਸਾਧੂ ਤੇ ਸੂਫੀ ਫਕੀਰ ਨਜ਼ਰਬੰਦ ਸਨ। ਉਹਨਾਂ ਦਾ ਦੋਸ਼ ਇਹ ਸੀ ਕਿ ਉਹ ਪਿਆਰ, ਏਕਤਾ ਤੇ ਸੱਚੇ ਮਨੁੱਖ ਧਰਮ ਦਾ ਪ੍ਰਚਾਰ ਕਰਦੇ ਸਨ। ਗੁਰੂ ਜੀ ਨੇ ਉਹਨਾਂ ਦੇ ਬੰਧਨ ਕੱਟਣੇ ਸਨ। ਮਰਦਾਨਾ ਰਤਾ ਘਾਬਰਿਆ, ਪਰ ਗੁਰੂ ਜੀ ਦੀ ਮਿਹਰ ਸਦਕਾ ਉਹ ਖਿੜੇ ਮੱਥੇ ਤੇ ਚੜ੍ਹਦੀਆਂ ਕਲਾਂ ਵਿੱਚ ਰਿਹਾ। ਇਸ ਤੋਂ ਅਗਲੀ ਸਾਖੀ ਅਗਲੀ ਵੀਡੀਓ ਵਿੱਚ ਜੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।